ਤੇ ਸੱਚ ਦੀ ਅਦਾਲਤ ਵਿੱਚ ਜਦੋਂ ਜਾ ਕੇ ਹੁੰਦਾ ਹੈ, ਉੱਥੇ ਫਿਰ ਫਿਰਕਾ ਪ੍ਰਸਤੀ ਨੂੰ, ਜਾਤੀਵਾਦ ਨੂੰ, ਨਸਲਵਾਦ ਨੂੰ ਕਿਤੇ ਕੋਈ ਥਾਂ ਨਹੀਂ ਦਿੰਦਾ, ਨਾ ਕੋਈ ਪੀਰ, ਨਾ ਕੋਈ ਅਵਤਾਰ, ਨਾ ਗੁਰੂ ਸਾਹਿਬਾਨ। ਉੱਥੇ ਤਾਂ ਫਿਰ ਉਹੀ ਗੱਲ ਨਿਬੜਦੀ ਹੈ ਕਿ ਕਰਤਾਰਪੁਰ ਦਾ ਮਾਡਲ ਰਾਸ਼ਟਰਵਾਦ ਬਹਾਲ ਕਰਨ ਵਾਲਾ ਹੈ।
ਹੂੰ
ਉਦੋਂ ਵੀ ਤੇ ਅੱਜ ਵੀ, ਸਾਢੇ ਪੰਜ ਸੌ ਸਾਲ ਪਹਿਲਾਂ ਵੀ ਐਸਾ ਹੋਇਆ, ਕੱਟੜਵਾਦਤਾ ਵਾਲੇ ਲੋਕ ਹਾਰਦੇ ਆਏ, ਬਖੇੜੇ ਖੜੇ ਕਰਦੇ ਆਏ। ਜਿੱਥੇ ਹਿੰਦੂ ਰਾਸ਼ਟਰਵਾਦ ਵਾਲੀ ਗੱਲ ਕਰਨ ਵਾਲੇ ਵੀ ਲੋਕ ਹੋਣਗੇ, ਉੱਥੇ ਰਾਸ਼ਟਰਵਾਦ ਵਾਲੇ ਵੀ ਹੋਣਗੇ, ਹਿੰਦੂ ਭਰਾਵਾਂ ਵਿੱਚ ਵੀ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਨਹੀਂ, ਸਾਨੂੰ ਰਾਸ਼ਟਰਵਾਦ ਪਿਆਰਾ ਹੈ। ਔਰ ਇਹ ਗੱਲ ਪਿਛਲੇ ਦਿਨੀ ਸ਼ਾਇਦ ਮੈਂ ਤੁਹਾਡੇ ਨਾਲ ਵੀ ਕੀਤੀ ਹੋਊ, ਹਿਮਾਚਲ ਦੇ ਵਿੱਚ ਰਹਿਣ ਵਾਲਾ ਬਜ਼ੁਰਗ ਪਚਾਸੀ ਸਾਲ ਦਾ, ਉਹ ਸਿੱਖ ਨਹੀਂ ਸੀ, ਪਰ ਆ ਕੇ ਕਹਿੰਦਾ ਵੀ ਭਾਈ ਸਾਹਿਬ ਪੰਜਾਬ ਬਚਾਓ, ਉਹਨਾਂ ਲੋਕਾਂ ਨੂੰ ਇਕੱਠੇ ਕਰੋ ਜਿਹੜੇ ਪੰਜਾਬ ਬਚਾਉਣ ਦੀ ਗੱਲ ਕਰਨ। ਮੈਂ ਕਿਹਾ ਬਜ਼ੁਰਗੋ, ਤੁਹਾਡੇ ਹਿਸਾਬ ਨਾਲ ਤਾਂ ਉੱਜੜ ਜਾਣਾ ਚਾਹੀਦਾ, ਤੁਹਾਨੂੰ ਪੰਜਾਬ ਦੇ ਪਾਣੀ ਚਾਹੀਦੇ ਆ, ਹਿਮਾਚਲ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ ਉੱਜੜਨ ਦਿਓ। ਉਹ ਰੋ ਕੇ ਕਹਿਣ ਲੱਗਿਆ ਵੀ ਤੁਸੀਂ ਮੈਨੂੰ ਗਲਤ ਸਮਝ ਲਿਆ, ਮੈਨੂੰ ਦੂਜੇ ਮਜ਼ਹਬ ਦਾ, ਵਰਗ ਦਾ ਬੰਦਾ ਸਮਝ ਕੇ। ਵਡਾਲਾ ਸਾਹਿਬ, ਗੱਲ ਉਹ ਨਹੀਂ ਸੀ, ਗੱਲ ਕੁਝ ਹੋਰ ਹੈ। ਸ਼ੇਰੇ ਪੰਜਾਬ ਯਾਦ ਆਉਂਦਾ ਹੈ, ਜਿਹਦੇ ਰਾਜ ਵਿੱਚ ਮੋਹਕਮ ਚੰਦ ਵੀ ਬੜੀ ਛਾਤੀ ਚੌੜੀ ਕਰਕੇ ਬਹਿੰਦਾ, ਅਜ਼ੀਜ਼ੁਦੀਨ ਵੀ ਬਹਿੰਦਾ, ਹਰੀ ਸਿੰਘ ਨਲੂਆ ਵੀ ਬਹਿੰਦਾ, ਸ਼ਾਮ ਸਿੰਘ ਅਟਾਰੀ ਬਹਿੰਦੇ ਆ, ਫਿਰ ਅਕਾਲੀ ਫੂਲਾ ਸਿੰਘ ਬੈਠਦੇ ਆ ਤੇ ਦੁਸ਼ਮਣ ਦੀ ਬੇਟੀ ਨੂੰ ਬੇਟੀ ਸਮਝਦੇ ਆ, ਭੁੱਖੇ ਦੇ ਘਰ ਅੰਨ ਛੱਡ ਕੇ ਆਉਂਦੇ ਆ।
ਹੂੰ ਹੂੰ ਹੂੰ
ਉਹ ਗੱਲਾਂ ਯਾਦ ਆਉਂਦੀਆਂ ਨੇ ਤੇ ਮੈਂ ਸੋਚਦਾ ਕਿ ਜੇ ਪੰਜਾਬ ਉੱਜੜ ਗਿਆ ਨਾ, ਹਿਮਾਚਲ ਹਰਿਆਣਾ ਤਾਂ ਉਜੜੂ, ਇੱਥੋਂ ਰਾਸ਼ਟਰਵਾਦ ਦਾ ਭੋਗ ਪੈ ਜੂ। ਇਹ ਵੀ ਤੇ ਲੋਕ ਸੋਚਦੇ ਆ ਨਾ, ਹਰ ਇੱਕ ਨੂੰ ਹੱਕ ਹੈ ਆਪਣੀ ਗੱਲ ਰੱਖਣ ਦੀ, ਪਰ ਸਹੀ ਤੇ ਗਲਤ ਕੀ ਹੈ ਇਹ ਲੋਕ ਰਾਏ ਨੇ ਤੇ ਸਿਆਣਿਆਂ ਦੀ ਅਦਾਲਤ 'ਚ ਜਾ ਕੇ ਫੈਸਲਾ ਹੁੰਦਾ ਹੈ।
ਭੁੱਖੇ
ਉੱਥੇ ਤੇ ਫਿਰ ਇੱਕੋ ਹੀ ਰਹਿ ਜਾਂਦਾ ਹੈ ਕਿ ਮਨੁੱਖਤਾ।
ਭੁੱਖੇ ਦੇ ਘਰ ਰਾਸ਼ਨ ਤੁਸੀਂ ਗੱਲ ਕੀਤੀ ਆ, ਸਰਕਾਰਾਂ ਤੇ ਕਹਿ ਰਹੀਆਂ ਹੁਣ ਵੀ ਕਿ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾ ਰਹੇ ਹਾਂ ਅਸੀਂ।
ਜੀ ਨਹੀਂ, ਇਹਨਾਂ ਦੇ ਪਹੁੰਚਾਉਣ ਦਾ ਤਰੀਕਾ ਕੁਝ ਹੋਰ ਹੈ।
ਹੂੰ
ਸ਼ੇਰੇ ਪੰਜਾਬ ਵੋਟਾਂ ਬਦਲੇ ਆਟਾ ਦਾਲ ਸਕੀਮਾਂ ਨਹੀਂ ਸੀ ਦੇ ਰਿਹਾ।
ਹੂੰ
ਕਰਤਾਰਪੁਰ ਦਾ ਮਾਡਲ ਜੀ ਐਸ ਟੀ ਲਾ ਕੇ ਆਪਣੇ ਲੋਕਾਂ ਨੂੰ ਪੈਸੇ ਕਢਾਉਣ ਤੇ ਬੈਂਕਾਂ ਚੋਂ ਡਾਂਗਾ ਨਹੀਂ ਫੇਰਦਾ।
ਬਲੈਕ ਮਨੀ ਬਚਾਉਣੀ ਤੇ ਵਾਈਟ ਮਨੀ ਰੋੜ ਦੇਣੀ, ਪੰਜ ਕਿਲੋ ਆਟੇ ਦੇ ਬਦਲੇ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਸਿਰ ਤੇ ਚਾੜ੍ਹ ਦੇਣਾ, ਇਹ ਕਰਤਾਰਪੁਰ ਤੇ ਸ਼ੇਰੇ ਪੰਜਾਬ ਦਾ ਕੰਮ ਨਹੀਂ ਆ, ਇਹ ਦਿੱਲੀ ਮਾਡਲ ਦਾ ਕੰਮ ਹੈ। ਕਰਤਾਰਪੁਰੀ ਮਾਡਲ ਸ਼ੇਰੇ ਪੰਜਾਬ ਜਿਹੜੇ ਸੀਗੇ ਉਹ ਲੋਕਾਂ ਦੇ ਘਰ ਅੰਨ ਛੱਡ ਕੇ ਆਉਂਦੇ, ਉਹਨਾਂ ਤੇ ਗੋਰਿਆਂ ਦੀ ਰੁਪਈਆਂ ਵਾਲੀ ਸਕੀਮ ਵੀ ਠੁਕਰਾ ਦਿੱਤੀ ਸੀ। ਉਸ ਵਕਤ ਉਹਨਾਂ ਨੂੰ ਵੀ ਕਿਹਾ ਗਿਆ ਸੀ ਰੁਪਈਏ ਬਣਾ ਲਓ। ਸ਼ੇਰੇ ਪੰਜਾਬ ਕਹਿਣ ਲੱਗੇ ਮੇਰੇ ਰਾਜ 'ਚ ਦਮੜੇ ਚੱਲਣਗੇ, ਉਹ ਵੀ ਸੋਨੇ ਦੇ ਸਿੱਕੇ ਦੇ, ਚਾਂਦੀ ਦੇ ਸਿੱਕੇ, ਤਾਂਬੇ ਦੇ।
ਹੂੰ ਹੂੰ
ਕਾਰਨ ਇੱਕ ਦਿਨ ਸ਼ੇਰੇ ਪੰਜਾਬ ਨੇ ਮਰਨਾ ਹੈ, ਦੂਜਾ ਰਾਜਾ ਆ ਕੇ ਕਰੰਸੀ ਰੱਦ ਕਰ ਸਕਦਾ ਹੈ। ਕਾਗਜ਼ ਦੇ ਟੁਕੜਿਆਂ ਨੂੰ ਮੇਰੀ ਪਰਜਾ ਕੀ ਕਰੂ, ਸੋਨੇ ਦੇ ਸਿੱਕੇ ਹੋਣਗੇ ਫਿਰ ਕੰਮ ਆ ਜਾਣਗੇ।
ਹੂੰ।
ਉਹਨੇ ਗੋਰਿਆਂ ਦੀ ਇਸ ਪਾਲਿਸੀ ਨੂੰ ਬੈਂਕ ਨਕਾਰ ਦਿੱਤੇ ਸੀ ਕਿ ਲੋਕਾਂ ਦਾ ਪੈਸਾ ਬੈਂਕਾਂ 'ਚ ਨਹੀਂ, ਲੋਕਾਂ ਕੋਲੇ ਹੋਊ। ਸ਼ੇਰੇ ਪੰਜਾਬ ਨੂੰ ਲੋੜ ਹੋਊ ਤਾਂ ਲੋਕਾਂ ਤੋਂ ਮੰਗ ਲਊ।